ਸਤਿ ਸ਼੍ਰੀ ਅਕਾਲ ਜੀ, ਦੋਆਬਾ ਮੀਡੀਆ ਹਾਊਸ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਜਸਦੀਪ ਸਿੰਘ ਝੰਡ ਔਰ ਅੱਜ ਅਸੀਂ ਅ, ਮੰਡ ਖਿਜਰਪੁਰ ਬਾਬਾ ਜੀ ਦਾ ਪਿੰਡ ਹੈ ਜੀ ਮਹੀਵਾਲ। ਸੋ ਮਹੀਵਾਲ ਪਿੰਡ ਅਸੀਂ ਪਹੁੰਚੇ ਹਾਂ। ਸੋ ਇੱਥੇ ਇੱਕ ਦੋ ਡੇਰੇ ਆ। ਇਹ ਡੇਰੇ ਨੂੰ ਪਾਪਾ ਜੀ ਕੀ ਕਹਿੰਦੇ ਡੇਰੇ ਨੂੰ ਤੁਸੀਂ?
ਆਪਾਂ ਬੈਠ
ਬੈਕਾਂ। ਇਹ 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 ਬੈਕਾਂ ਕਹਿੰਦੇ ਆ। ਸੋ ਇਹ ਇੱਕ ਦੋ ਬੈਕਾਂ ਹੈ ਇੱਧਰ ਜਿਨ੍ਹਾਂ ਤੇ ਜੇ ਇਹਨਾਂ ਨੂੰ ਕੋਈ ਪ੍ਰੋ- ਅ, ਰਾਸ਼ਨ ਵਗੈਰਾ ਜਾਂ ਡੰਗਰਾਂ ਦਾ ਚਾਰਾ ਵਗੈਰਾ ਉਹ ਨਹੀਂ ਪਹੁੰਚ ਰਿਹਾ। ਸੋ ਆਪਾਂ ਜਾ ਕੇ ਦੇਖਦੇ ਹਾਂ ਅ, ਕੀ ਜਿਹੜੀ ਸਥਿਤੀ ਆ ਤੇ ਕੀ ਮਾਹੌਲ ਆ ਇਹਨਾਂ ਘਰਾਂ ਦਾ। ਸੋ ਉਹ ਵੀ ਤੁਹਾਨੂੰ ਅ, ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਜੁੜੇ ਰਹੋ ਜੀ ਦੋਆਬਾ ਮੀਡੀਆ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਦੋਆਬਾ ਮੀਡੀਆ ਹਾਊਸ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਜਸਦੀਪ ਸਿੰਘ ਝੰਡ ਔਰ ਅੱਜ ਅਸੀਂ ਅ, ਮੰਡ ਖਿਜਰਪੁਰ ਬਾਬਾ ਜੀ ਦਾ ਪਿੰਡ ਹੈ ਜੀ ਮਹੀਵਾਲ।
ਮੈਂ ਮੈਂ
ਸੋ ਮਹੀਵਾਲ ਪਿੰਡ ਅਸੀਂ ਪਹੁੰਚੇ ਹਾਂ। ਸੋ ਇੱਥੇ ਇੱਕ ਦੋ ਡੇਰੇ ਆ। ਇਹ ਡੇਰੇ ਨੂੰ ਪਾਪਾ ਜੀ ਕੀ ਕਹਿੰਦੇ ਡੇਰੇ ਨੂੰ ਤੁਸੀਂ?
ਆਪਾਂ ਬੈਠ
ਬੈਕਾਂ। ਇਹ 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 ਬੈਕਾਂ ਕਹਿੰਦੇ ਆ। ਸੋ ਇਹ ਇੱਕ ਦੋ ਬੈਕਾਂ ਹੈ ਇੱਧਰ ਜਿਨ੍ਹਾਂ ਤੇ ਜੇ ਇਹਨਾਂ ਨੂੰ ਕੋਈ ਪ੍ਰੋ- ਅ, ਰਾਸ਼ਨ ਵਗੈਰਾ ਜਾਂ ਡੰਗਰਾਂ ਦਾ ਚਾਰਾ ਵਗੈਰਾ ਉਹ ਨਹੀਂ ਪਹੁੰਚ ਰਿਹਾ। ਸੋ ਆਪਾਂ ਜਾ ਕੇ ਦੇਖਦੇ ਹਾਂ ਅ, ਕੀ ਜਿਹੜੀ ਸਥਿਤੀ ਆ ਤੇ ਕੀ ਮਾਹੌਲ ਆ ਇਹਨਾਂ ਘਰਾਂ ਦਾ। ਸੋ ਉਹ ਵੀ ਤੁਹਾਨੂੰ ਅ, ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਜੁੜੇ ਰਹੋ ਜੀ ਦੋਆਬਾ ਮੀਡੀਆ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਦੋਆਬਾ ਮੀਡੀਆ ਹਾਊਸ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਜਸਦੀਪ ਸਿੰਘ ਝੰਡ ਔਰ ਪਹੁੰਚ ਚੁੱਕਿਆ sultanpurlodhi ਏਰੀਏ ਦੇ ਪਿੰਡ ਮਹੀਵਾਲ ਵਿਖੇ, ਜਿੱਥੇ ਕਿ ਇੱਕ ਬਹੁਤ ਹੀ ਗਰੀਬ ਜਿਹੜੇ ਪਰਿਵਾਰ ਆ, ਦੋ ਪਰਿਵਾਰ ਜਿਹੜੇ ਦੋ ਘਰ ਇਹੋ ਜਿਹੇ ਗਰੀਬ ਪਰਿਵਾਰ ਹੈ ਜਿਨ੍ਹਾਂ ਦੇ ਤੱਕ ਅੱਜ ਤੱਕ ਨਾ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਔਰ ਨਾ ਹੀ ਕੋਈ ਸਮਾਜ ਸੇਵੀ ਸੰਸਥਾ ਜਿਹੜੀ ਉਹ ਪਹੁੰਚੀ ਹੈ। ਸੋ ਗਰੀਬ ਪਰਿਵਾਰ ਹੈ ਔਰ ਘਰ ਜਿਹੜਾ ਉਹ ਵੀ ਲਗਭਗ ਅੱਧਾ ਘਰ ਜਿਹੜਾ ਉਹ ਟੱਟ ਟੁ- ਟੱਟ ਚੁੱਕਾ ਹੈ। ਔਰ ਮੇਰੇ ਕੈਮਰਾਮੈਨ ਵਿੱਕੀ ਜੀ, ਮੈਂ ਕਹਾਂਗਾ ਕਿ ਇੱਕ ਵਾਰੀ ਅ, ਦਰਿਆ ਜਿਹੜਾ ਜ਼ਰੂਰ ਦਿਖਾਇਆ ਜਾਵੇ। ਸੋ ਬਿਲਕੁਲ ਨਾਲ ਹੀ ਇਹਨਾਂ ਦੇ ਘਰ ਦੇ ਜਿਹੜਾ ਉਹ ਬੰਨ ਲੱਗਿਆ ਹੋਇਆ ਤੇ ਬੰਨ ਇਹਨਾਂ ਦੇ ਘਰ ਤੋਂ ਬਿਲਕੁਲ ਸਾਹਮਣੇ ਜਿਹੜਾ ਉਹ ਟੁੱਟਿਆ ਸੀਗਾ। ਸੋ ਅ, ਬਿਲਕੁਲ ਜਿਹੜਾ ਸਾਹਮਣੇ ਘਰ ਸੀ ਕ- ਔਰ ਬਿਲਕੁਲ ਜਿਹੜੀ ਢਾਹ ਸਿੱਧੀ ਪਾਣੀ ਦੀ ਇਹਨਾਂ ਦੇ ਘਰ ਨੂੰ ਲੱਗੀ। ਔਰ ਇੱਥੇ ਜਿਹੜੇ ਘਰ ਦੇ ਮੈਂਬਰ ਮੌਜੂਦ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਜਿਹੜੀ ਉਹ ਉਹ ਕੋਸ਼ਿਸ਼ ਕਰਦੇ ਆ ਕਿ ਕੀ ਕੀ ਸਥਿਤੀ ਆ ਹੁਣ ਇਹਨਾਂ ਦੇ ਘਰ ਦੀ। ਅ, ਕੀ ਨਾਮ ਜੀ ਸਰ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਜੀ ਤੁਹਾਡਾ?
ਹੂੰ, ਨਰਿੰਦਰ ਸਿੰਘ ਜੀ।
ਅ, ਪਿੰਡ ਮਮੀ ਮਈ ਵਾਲੇ।
ਹਾਂਜੀ, ਮਹੀਵਾਲ।
ਅ, ਕਿੰਨੇ ਕ ਦਿਨ ਹੋ ਗਏ ਆ ਜਿਹੜਾ ਤੁਸੀਂ ਬੰਨ ਤੇ ਬੈਠੇ ਹੋ?
ਇਹ ਚਾਲੀ ਦਿਨ ਹੋ ਗਏ।
ਤੇ ਜਦੋਂ ਪਾਣੀ ਆਇਆ ਤੇ ਘਰ ਦੇ ਵਿੱਚ ਕਿੰਨਾ ਕਿੰਨਾ ਪਾਣੀ ਜਿਹੜਾ ਉਹ ਲੱਗ ਚੁੱਕਾ ਸੀਗਾ?
ਅੱਧਾ ਅੱਧਾ ਫੁੱਟ ਪਾਣੀ ਹੋ ਗਿਆ।
ਕਿੰਨਾ ਜੀ?
ਦਸ ਦਸ ਫੁੱਟ।
ਦਸ ਦਸ ਫੁੱਟ ਜਿਹੜਾ ਪਾਣੀ ਕਿ ਲੈ ਕਹਿ ਲਓ ਕਿ ਛੱਤਾਂ ਦੇ ਨੇੜੇ ਪਾਣੀ।
ਹਾਂਜੀ, ਹਾਂ, ਛੱਤ ਲੱਗੇ।
ਸੋ ਜਦੋਂ ਪਾਣੀ ਆਇਆ ਤੇ ਪਾਣੀ ਆਉਣ ਤੋਂ ਪਹਿਲਾਂ ਤੁਸੀਂ ਬਾਹਰ ਨਿਕਲ ਗਏ ਸੀ?
ਇਹ ਬਾਹਰ ਨੇ ਵਿੱਚ ਰਹੇ ਪਹਿਲਾਂ।
ਪਹਿਲਾਂ ਪਾਣੀ ਦੇ ਵਿੱਚ ਰਹੇ ਔਰ ਜਦੋਂ ਪਾਣੀ ਜ਼ਿਆਦਾ ਚੜਿਆ ਤੇ ਫਿਰ ਤੁਸੀਂ ਬਾਹਰ ਚਲੇ ਗਏ।
ਜ਼ਿਆਦਾ ਹਾਂ, ਫੇਰ ਬਾਹਰ ਚਲੇ ਗਏ।
ਤੇ ਡੰਗਰ ਜਿਹੜੇ ਉਹ ਵੀ ਤੁਸੀਂ ਫੇਰ ਅਹ, ਕੱਢ ਕੇ ਬੰਨ ਤੇ ਲੈ ਕੇ ਗਏ?
ਮੈਂ ਪਾਣੀ ਵਿੱਚ ਡੰਗਰ ਲੈ ਕੇ ਗਿਆ ਜੀ, ਰੁੜ ਕੇ ਤਰ ਕੇ।
ਜਦੋਂ ਪਾਣੀ ਆਇਆ ਤੇ ਪਾਣੀ ਦੇ ਵਿੱਚ ਹੀ ਡੰਗਰ ਜਿਹੜੇ ਉਹ ਤੁਸੀਂ ਰਿਸਕ ਲੈ ਕੇ ਆਪਣੇ ਰਿਸਕ ਤੇ ਗਏ?
ਹਾਂਜੀ, ਵਿੱਚ ਲੈ ਕੇ ਗਏ।
ਜੀ। ਸੋ ਘਰ ਦਾ ਕਾਫੀ ਨੁਕਸਾਨ ਹੋ ਗਿਆ।
ਹਾਂ, ਬਹੁਤ ਜ਼ਿਆਦਾ।
ਸੋ ਮੈਂ ਕੈਮਰਾ ਮੈਨੂੰ ਕਹਾਂਗਾ ਕਿ ਇਧਰਲੀ ਸਾਈਡ ਜ਼ਰੂਰ ਅ, ਵਿੱਕੀ ਜੀ ਦਿਖਾਉਣ ਦੀ ਕੋਸ਼ਿਸ਼ ਕਰੋ ਕਿ ਅ, ਘਰ ਦਾ ਜਿਹੜਾ ਇੱਕ ਕਮਰਾ ਆ ਉਹ ਵੀ ਟੱਟ ਚੁੱਕਿਆ। ਸੋ ਉਹ ਬਾਲੇ ਅ, ਬਿਲਕੁਲ ਖਿਲਰੇ ਪਏ ਨੇ। ਔਰ ਇੱਕ ਵਿੱਕੀ ਜੀ ਤੁਸੀਂ ਉਹ ਮ, ਜਿਹੜੀ ਬੇੜੀ ਆ ਉਹ ਵੀ ਦਿਖਾਉਣ ਦੀ ਕੋਸ਼ਿਸ਼ ਕਰਿਓ। ਔਰ ਇਹ ਬਜ਼ੁਰਗ ਆਫ ਕੈਮਰਾ ਦੱਸ ਰਹੇ ਸੀਗੇ ਕਿ ਇਹ ਇੱਕ ਬੇੜੀ ਇਹ ਸਾਧਨ ਇਹਨਾਂ ਦਾ ਜਿਹਦੇ ਤੇ ਇਹ ਜਾਂਦੇ ਨੇ ਔਰ ਵਾਪਸ ਜਿਹੜਾ ਉਹ ਇੱਥੇ ਆਉਂਦੇ ਨੇ। ਸੋ ਇਹ ਬੇੜੀ ਜਿਹੜੀ ਆ ਇਹ ਕਿਹੜੇ ਪ੍ਰਸ਼ਾਸਨ ਨੇ ਦਿੱਤੀ ਜੀ ਤੁਹਾਨੂੰ?
ਇਹ ਆਪ ਹੀ ਬਣਾਈ ਹੈ ਜੀ।
ਅੱਛਾ, ਇਹ ਖੁਦ ਤੁਸੀਂ ਆਪ ਹੀ ਲੈ ਕੇ ਆਏ ਹੋ?
ਹਾਂਜੀ, ਆਪ ਲੈ ਕੇ ਆਏ।
ਇਹ ਵੀ ਕੋਈ ਪ੍ਰਸ਼ਾਸਨ ਵੱਲੋਂ ਜਾਂ ਕਿਸੇ ਸਮਾਜ ਸੇਵੀ ਸੰਸਥਾ ਵੱਲੋਂ ਨਹੀਂ ਤੁਹਾਨੂੰ ਮਿਲੀ?
ਨਹੀਂ ਜੀ, ਕੋਈ ਨਹੀਂ ਆਪਣੀ ਜੀ।
ਇਹ ਖੁਦ ਆਪਣੇ ਤੌਰ ਤੇ ਲੈ ਕੇ ਆਏ।
ਹਾਂ ਰਾਤ
ਤੇ ਰਾਸ਼ਨ ਪਾਣੀ ਦਾ ਕਿੱਦਾਂ ਸਰਦਾ ਜੀ ਫਿਰ?
ਰਾਸ਼ਨ ਪਾਣੀ ਫੇਰ ਲਿਆਉਣਾ ਪੈਂਦਾ ਫੇਰ ਦੂਰੋਂ ਨੇੜੇ ਜਾ ਕੇ ਫੇਰ ਲੰਘ ਕੇ ਪਾਣੀ।
ਇਹ ਕੋਈ ਸਮਾਜ ਸੇਵੀ ਸੰਸਥਾ ਵੱਲੋਂ ਕੋਈ ਯੋਗਦਾਨ
ਨਹੀਂ ਜੀ, ਕੋਈ ਨਹੀਂ ਆਇਆ ਜੀ ਇੱਥੇ।
ਔਰ ਪ੍ਰਸ਼ਾਸਨ ਵੱਲੋਂ ਕੋਈ ਯੋਗਦਾਨ ਮਿਲਿਆ ਹੋਵੇ?
ਨਹੀਂ ਜੀ, ਕੋਈ
ਪ੍ਰਸ਼ਾਸਨ ਤਾਂ ਪੂਰੇ ਸੁਲਤਾਨਪੁਰ ਲੋਧੀ ਏਰੀਏ ਦੇ ਵਿੱਚ ਰਾਸ਼ਨ ਵੰਡ ਰਿਹਾ ਔਰ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਉਹ ਰਾਸ਼ਨ ਇੰਨਾ ਕੁ ਆ ਚੁੱਕਾ ਹੈ ਕਿ ਵਾਪਸ ਲੈ ਕੇ ਜਾ ਰਹੇ ਨੇ, ਤੁਹਾਡੇ ਤੱਕ ਕਿਸੇ ਦੀ ਪਹੁੰਚ ਨਹੀਂ ਹੋਈ?
ਨਹੀਂ ਜੀ, ਨਹੀਂ ਜੀ, ਇੱਧਰ ਨਹੀਂ ਕੋਈ ਆਇਆ।
ਅਹ ਕੋਈ ਇਹਦੇ ਝੂਠ ਤਾਂ ਨਹੀਂ ਜੀ ਕਿ ਤੁਸੀਂ ਆਪਣੇ ਕੋਲੋਂ ਹੀ ਕਹੀ ਜਾਓ?
ਨਹੀਂ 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 ਜੀ, ਨਹੀਂ ਆਵੇ। ਗੱਡੀਆਂ ਲੰਘ ਜਾਂਦੀਆਂ, ਸਿੱਧੀਆਂ ਚੱਲ ਜਾਂਦੀਆਂ ਜੀ, ਬਾਊਪੁਰ ਚੱਲ ਜਾਂਦੀਆਂ ਉੱਥੇ।
ਜੀ।
ਉੱਥੇ ਉੱਥੇ ਲੈ ਕੇ ਆਈ ਜਾ ਲੈ ਕੇ ਉਹ ਆਉਂਦੇ ਦੰਦੇ ਨਹੀਂ। ਕੱਲ ਕੱਲ ਵੀ ਗੇੜਾ ਮਾਰ ਕੇ ਆਇਆ, ਪਰਸੋਂ ਮਾਰ ਕੇ ਆਇਆ। ਉਹ ਗਾੜੀ ਸਾਹ ਨਹੀਂ ਸੁਣਦੇ ਸਾਡੀ ਕੋਈ ਵੀ।
ਡੰਗਰਾਂ ਦਾ ਚਾਰਾ ਵਗੈਰਾ ਕੁਛ?
ਡੰਗਰਾਂ ਚਾਰਾ ਮੈਨੂੰ ਸਿਰਫ ਚਾਰ ਚਾਰ ਕੁ ਲਿਆਂਦੇ, ਕੋਈ ਬੰਡਲ ਮੁੜ ਕੇ ਬਾਅਦ ਚ ਨਹੀਂ, ਬਾਅਦ ਚ ਲੈਂਦਾ ਮੈਂ। ਉਹ ਹੀ ਉਹ ਵੀ ਸੇਵਾਦਾਰ ਤੱਤਾ ਆਪਣੇ ਦੇ ਕੇ ਗਿਆ ਸੀ।
ਚਾਰ ਬੰਡਲ ਜਿਹੜੇ ਆ ਉਹ ਤੁਹਾਨੂੰ ਚਾਰੇ ਦੇ ਮਿਲੇ ਸੀ?
ਉਹ ਮਿਲੇ ਸੀ, ਉਹ ਇਕੱਲੇ ਮਿਲੇ ਸੀ।
ਉਸ ਤੋਂ ਬਾਅਦ ਕੋਈ ਸੁਣਵਾਈ ਨਹੀਂ ਹੋਈ?
ਨਹੀਂ, ਉਹ ਤਾਂ ਸਫਾਈ ਕੋਈ ਨਹੀਂ ਜੀ।
ਸੋ ਬਿਲਕੁਲ ਦੇਖਿਆ ਜਾਵੇ ਤਾਂ
ਨਾ ਕੋਈ ਤੇ ਮੀਡੀਆ ਵਾਲਾ ਵੀ ਆਇਆ ਵਾ, ਨਾ ਕੋਈ ਸਾਰ ਸਾਡੀ ਲਈ ਜਾਣਗੇ।
ਜੀ। ਸੋ ਇਹ ਪੇ- ਕੀ ਬਹਿਕਾਂ ਬਹਿਕ ਵੱਜਦੀ ਹੈ?
ਹਾਂਜੀ, ਆ ਬੈਕ ਵੱਜਦੀ ਹੈ ਜੀ।
ਸੋ ਬਹਿਕਾ ਜਿਹਨੂੰ ਆਪਾਂ ਡੇਰੇ ਕਹਿੰਦੇ ਆ, ਸੋ ਡੇਰਾ ਆ, ਇਹ ਕੀ ਕਿ- ਕਿਹੜੇ ਨਾਂ ਤੇ ਡੇਰਾ ਜੀ?
ਤੇ ਆ ਤਰਲੋਕ ਸਿੰਘ, ਮੁਖਤਾਰ ਸਿੰਘ।
ਤਰਲੋਕ ਸਿੰਘ, ਮੁਖਤਿਆਰ ਸਿੰਘ ਦਾ ਡੇਰਾ ਵੱਜਦਾ ਹੈ, ਇਹ ਪਿੰਡ ਮਹੀਵਾਲ, ਬਿਲਕੁਲ ਬੰਨ ਬੰਨ ਦੇ ਅ, ਜਦੋਂ ਆਪਾਂ ਇੱਧਰ ਦਰਿਆ ਵਾਲੀ ਸਾਈਡ ਆਉਂਦੇ ਹਾਂ ਤਾਂ ਬਿਲਕੁਲ ਦਰਿਆ ਦੇ ਵਿੱਚ ਜਿਹੜਾ ਇਹ ਡੇਰਾ ਹੈ। ਸੋ ਹੁਣ ਵੀ ਚਾਰ ਪਾਸੇ ਜਿਹੜਾ ਉਹ ਪਾਣੀ ਜਿਹੜਾ ਹੈ ਵਗ ਰਿਹਾ ਦਰਿਆ ਦੇ ਬਿਲਕੁਲ ਵਿੱਚ ਇਹ ਡੇਰਾ ਆ। ਔਰ ਅ, ਬਾਪੂ ਜੀ ਦੱਸ ਰਹੇ ਸੀ ਕਿ ਅ, ਜਿਹੜਾ ਆ ਬੇੜੀ ਇੱਕ ਇੱਕ ਇਹੋ ਜਿਹਾ ਸਾਧਨ ਹੈ ਜਿੱਥੇ ਅਸੀਂ ਜਾਂਦੇ ਹਾਂ ਤੇ ਵਾਪਸ ਆਉਂਦੇ ਹਾਂ। ਸੋ ਮੇਰੀ ਅ, ਬੇਨਤੀ ਆ ਪ੍ਰਸ਼ਾਸਨ ਨੂੰ ਔਰ ਸਮਾਜ ਸੇਵੀ ਸੰਸਥਾਵਾਂ ਨੂੰ, ਜਿਹੜੇ ਕਿ ਬਾਊਪੁਰ ਵਾਲੀ ਸਾਈਡ ਜਾਂ ਹੋਰ ਸਾਈਡ ਦੇ ਵਿੱਚ ਵੀ ਰਾਸ਼ਨ ਲੈ ਕੇ ਜਾਂਦੇ ਨੇ, ਤਾਂ ਇਹਨਾਂ ਦੇ ਕੋਲ ਜ਼ਰੂਰ ਪਹੁੰਚਿਆ ਜਾਵੇ। ਕੋਈ ਮੋਬਾਈਲ ਨੰਬਰ ਹੈ ਜੀ ਤੁਹਾਡਾ?
ਮੋਬਾਈਲ ਨੰਬਰ ਹੈਗਾ ਜੀ।
ਕੋਈ ਯਾਦ ਹੈ ਤੁਹਾਨੂੰ ਮੋਬਾਈਲ ਨੰਬਰ?
ਹਾਂਜੀ, ਆਪਣੇ
ਤੋਂ ਮੋਬਾਈਲ ਨੰਬਰ ਇੱਕ ਵਾਰੀ ਜ਼ਰੂਰ ਦੱਸਿਓ ਜੀ।
ਬਿਆਸੀ ਛੇ ਚੁਤਾਲੀ ਛਿਆਹਠ ਪੰਜ ਛਿਆਲੀ।
ਇੱਕ ਵਾਰੀ ਨੰਬਰ ਫੇਰ ਦੁਬਾਰਾ ਬੋਲ ਦਿਓ ਜੀ।
ਬਿਆਸੀ ਛੇ ਚੁਤਾਲੀ ਛਿਆਹਠ ਪੰਜ ਛਿਆਲੀ।
ਸੋ ਇਹ ਨੰਬਰ ਜਿਹੜਾ ਇਹਨਾਂ ਦਾ, ਇਹਨਾਂ ਤੇ ਕੰਟੈਕਟ ਕਰਕੇ ਇਹ ਜ਼ਰੂਰ ਬੇਨਤੀ ਹੈ ਕਿ ਇਸ ਪਰਿਵਾਰ ਦੀ ਜਿਹੜੀ ਉਹ ਸਾਰ ਜ਼ਰੂਰ ਲਈ ਜਾਵੇ, ਚਾਹੇ ਪ੍ਰਸ਼ਾਸਨਿਕ ਅਧਿਕਾਰੀ ਹੋਣ, ਚਾਹੇ ਕੋਈ ਸਮਾਜ ਸੇਵੀ ਸੰਸਥਾ ਹੋਵੇ, ਤਾਂ ਜ਼ਰੂਰ ਇਹਨਾਂ ਦੀ ਸਾਰ ਲਈ ਜਾਵੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਕੈਮਰਾਮੈਨ ਵਿੱਕੀ ਦੇ ਨਾਲ ਜਸਦੇਵ ਸਿੰਘ ਝੰਡ, ਦੋਆਬਾ ਮੀਡੀਆ ਹਾਊਸ, ਸੁਲਤਾਨਪੁਰ ਲੋਧੀ।